ਮੋਗਾ ਪੁਲਿਸ ਵੱਲੋਂ ਅੰਤਰਰਾਜੀ ਖਤਰਨਾਕ ਗੈਂਗ ਦੇ ਦੋ ਮੈਂਬਰ ਕੀਤੇ ਕਾਬੂ। ਮੋਗਾ ਪੁਲਿਸ ਨੇ ਹਾਈਵੇ ਤੇ ਚੋਰੀ ਦੀਆਂ ਵਾਰਦਾਤਾਂ, ਫਿਰੌਤੀ ਦੇ ਲਈ ਕਤਲ ਦੀ ਕੋਸ਼ਿਸ਼, ਗੈਂਗਵਾਰ ਅਤੇ ਲੁੱਟ-ਖੋਹ ਦੇ ਮਾਮਲਿਆਂ ਵਿੱਚ ਸ਼ਾਮਲ ਦੋ ਕਾਫੀ ਬਦਨਾਮ ਅਪਰਾਧੀਆਂ ਨੂੰ ਗ੍ਰਿਫਤਾਰ ਕਰਕੇ ਇੱਕ ਅੰਤਰਰਾਜੀ ਅਤੇ ਅੰਤਰ ਜ਼ਿਲ੍ਹਾ ਗਰੋਹ ਦਾ ਪਰਦਾਫਾਸ਼ ਕਰਦਿਆਂ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਸ਼੍ਰੀ ਹਰਮਨਵੀਰ ਸਿੰਘ ਗਿੱਲ ਨੇ ਦੱਸਿਆ। ਮੋਗਾ ਤੋਂ ਰਾਮ ਸ਼ਰਮਾ ਦੀ ਰਿਪੋਰਟ।
ਸਰ, ਦਵਿੰਦਰ ਬਬੀਹਾ ਗਰੁੱਪ ਦੇ ਦੋ ਮੈਂਬਰਾਂ ਨੂੰ ਅੱਜ ਪੁਲਿਸ ਨੇ ਅਰੈਸਟ ਕੀਤਾ। ਇਸ ਤੋਂ ਪਹਿਲਾਂ ਵੀ ਛੇ ਮੈਂਬਰ ਪੁਲਿਸ ਨੇ ਅਰੈਸਟ ਕੀਤੇ ਸੀਗੇ ਸਰ। ਇਹਦੇ ਬਾਰੇ ਜਾਣਕਾਰੀ ਦਿਓ ਕਿ ਕਿੰਨੇ ਮੁਕੱਦਮੇ ਇਹਨਾਂ ਤੇ ਦਰਜ ਸੀਗੇ ਸਰ, ਕਿਹੜੀ ਕਿਹੜੀਆਂ ਘਟਨਾਵਾਂ 'ਚ ਇਹ ਲੋੜੀਂਦਾ ਸੀ?
ਇਹ ਜਿਹੜਾ ਅ, ਦਵਿੰਦਰ ਬਬੀਹਾ ਗਰੁੱਪ ਦੇ ਮੈਂਬਰ ਫੜੇ ਅਸੀਂ, ਪਹਿਲਾਂ ਛੇ ਫੜੇ ਸੀ, ਦੋ ਹੁਣ ਫੜੇ ਆ। ਸੋ ਇਹ ਜਿਹੜੇ ਬੇਸਿਕਲੀ ਅੱਠ ਦੇ ਕਰੀਬ ਜਿਹੜੇ ਹੀਨੀਅਸ ਕ੍ਰਾਈਮ ਸੀਗੇ, ਸਮਾਲਸਰ, ਬਾਘਾ ਪੁਰਾਣਾ ਥਾਣਾ, ਕੋਟਕਪੂਰੇ 'ਚ ਵੀ ਗੋਲੀਆਂ ਚਲਾਈਆਂ ਇਹਨਾਂ ਨੇ, ਪੰਚਕੂਲੇ ਦੇ ਵਿੱਚ, ਇਹ ਇੰਟਰ ਸਟੇਟ ਆਪਰੇਟ ਕਰ ਰਹੇ ਸੀਗੇ। ਆ ਹੁਣ ਰੀਸੈਂਟਲੀ ਆਪਣੇ ਜਿਹੜਾ ਚੌਲਾਂ ਦਾ ਵਪਾਰੀ ਸੀਗਾ, ਉਹਦੇ ਗੋਲੀਆਂ ਮਾਰੀਆਂ ਇਹਨਾਂ ਨੇ ਆਪਣੀ ਪੁਰਾਣੀ ਦਾਣਾ ਮੰਡੀ ਜਿਹੜੀ ਹੈਗੀ ਆ ਇਹ ਮੋਗੇ ਦੇ ਵਿੱਚ। ਸੋ ਇਹਨਾਂ ਨੇ ਬੜੇ ਸੈਂਸੇਸ਼ਨਲ ਕ੍ਰਾਈਮ ਕੀਤੇ ਆ। ਇਹਨਾਂ ਦਾ ਤਰੀਕਾ ਵਾਰਦਾਤ ਇਹ ਸੀਗਾ ਵੀ ਇਹ ਚਾਰ ਜਿਹੜੇ ਗੈਂਗਸਟਰ, ਚਾਰ ਪੰਜ ਗੈਂਗਸਟਰ ਨੇ ਜਿਹੜੇ ਕੈਨੇਡਾ ਤੇ ਅਮਰੀਕਾ ਦੇ ਵਿੱਚ ਬੈਠੇ ਹੋਏ, ਇੱਥੋਂ ਭੱਜੇ ਹੋਏ ਨੇ। ਕਈ ਮੁਕੱਦਮਿਆਂ 'ਚ ਉਹ ਲੋਕਲ ਪੁਲਿਸ ਨੂੰ ਜਾਂ ਹੋਰ ਪੰਜਾਬ ਦੀ ਪੁਲਿਸ ਨੂੰ ਵੀ ਇੱਥੇ ਲੋੜੀਂਦੇ ਨੇ ਉਹ। ਔਰ ਇਹ ਜਿਹੜੇ ਨਵੇਂ ਮੁੰਡੇ ਆ ਜਿਹੜੇ ਕਿ ਲੀਹੋਂ ਲੱਥੇ ਹੋਏ ਆ, ਔਰ ਇਹ ਕਈ ਕ੍ਰਿਮੀਨਲ ਦਿਮਾਗ ਵਾਲੇ ਆ, ਕਾਫੀ ਕ੍ਰਾਈਮ ਇਹਨਾਂ ਨੇ ਪਿਛਲੇ ਇੱਕ ਸਾਲ ਦੇ ਵਿੱਚ ਹੀ ਸੱਤ ਅੱਠ ਮੁਕੱਦਮੇ ਇਹਨਾਂ ਦੇ ਦਰਜ, ਅੱਠ ਨੌ ਮੁਕੱਦਮੇ ਦਰਜ ਨੇ ਜਿਨ੍ਹਾਂ 'ਚ ਵਾਂਟਡ ਆ, ਤੇ ਹੁਣ ਇਹਨਾਂ ਦੀ ਅਰੈਸਟ ਪਾਵਾਂਗੇ ਇਹਨਾਂ ਮੁਕੱਦਮਿਆਂ 'ਚ। ਜਿਹੜੇ ਹੈਗੇ ਉਹ ਜਿਹੜੇ ਬਾਹਰਲੇ ਆ, ਉਹ ਮਤਲਬ ਇਹ ਕਠਪੁਤਲੀਆਂ ਨੇ, ਜੋ ਨਾਚ ਉਹ ਨਚਾਉਂਦੇ ਆ। ਉਹ ਆਇਡੈਂਟੀਫਾਈਡ ਨੇ ਬੰਦੇ ਸਾਡੇ, ਕਿਹੜੇ ਕਿਹੜੇ ਆ, ਕਿੱਥੇ ਕਿੱਥੇ ਬੈਠੇ ਆ, ਉਹਨਾਂ ਦੀ ਸਾਨੂੰ ਸਾਰੀ ਕਲੀਅਰ ਆ। ਉਹਨਾਂ 'ਚੋਂ ਇੱਕ ਦੋਵਾਂ ਨਾਲ ਤਾਂ ਸਾਡੀ ਸਿੱਧੀ ਗੱਲ ਵੀ ਹੋਈ ਆ ਤੇ ਉਹਨਾਂ ਨੂੰ ਦੱਸਿਆ ਵੀ ਅਸੀਂ ਵੀ ਅਸੀਂ ਇੱਥੋਂ ਤੱਕ ਵੀ ਪਹੁੰਚਾਂਗੇ। ਸੋ ਅਸੀਂ ਉਹਨਾਂ ਦੇ ਕੇਸ ਡੋਜ਼ੀਅਰਸ ਤਿਆਰ ਕਰ ਰਹੇ ਹਾਂ ਤਾਂ ਕਿ ਉਹਨਾਂ ਦੀ ਉੱਥੋਂ ਐਕਸਟ੍ਰੈਡੀਸ਼ਨ ਕਰਵਾ ਕੇ ਉਹਨਾਂ ਨੂੰ ਇੱਧਰ ਲਿਆਈਏ ਤੇ ਜੋ ਜੋ ਉਹਨਾਂ ਨੇ ਇੱਥੇ ਵਾਰਦਾਤਾਂ ਉੱਥੋਂ ਬਹਿ ਕੇ ਇੱਥੇ ਕਰਾਈਆਂ, ਉਹਨੂੰ ਉਹਨਾਂ ਨੂੰ ਉਹਦੇ 'ਚ ਉਹਨਾਂ ਦੀਆਂ ਗ੍ਰਿਫਤਾਰੀਆਂ ਪਾ ਕੇ ਉਹਨਾਂ ਨੂੰ ਯੋਗ ਸਜ਼ਾਵਾਂ ਦਵਾਈਆਂ ਜਾ ਸਕਣ।
ਮੋਗਾ ਪੁਲਿਸ ਦੀ ਵੱਡੀ ਸਫਲਤਾ ਇਹ ਹੈਗੀ ਹੈ ਸਰ, ਟੋਟਲ ਅੱਠ ਬੰਦੇ ਅਰੈਸਟ ਹੋ ਗਏ ਸਰ, ਹੋਰ ਕਿੰਨੇ ਇਹਨਾਂ ਦੇ ਨਾਲ ਹੈਗੇ ਜੀ?
ਇਹਨਾਂ ਨਾਲ ਦਾ ਇੱਕ ਬੰਦਾ ਹੋਰ ਆ ਜਿਹੜਾ ਹਰਮਨ ਭਾਊ ਆ, ਪੱਟੀ ਦਾ ਰਹਿਣ ਵਾਲਾ।
ਸਰ, ਇਹਨਾਂ ਨੂੰ ਕਿੱਥੇ ਅਰੈਸਟ ਕੀਤਾ ਗਿਆ ਸਰ?
ਇਹਨਾਂ ਨੂੰ ਅਸੀਂ ਜਿਹੜਾ ਹੈਗਾ ਇੱਥੇ ਆ ਬੁੱਕਣ ਵਾਲਾ ਜਿਹੜਾ ਵਾ ਪੁਲ, ਉੱਥੋਂ ਮੋਗੇ ਸ਼ਹਿਰ ਦੇ ਬਾਹਰੋਂ ਅਰੈਸਟ ਕੀਤਾ।
ਕਿੰਨੀ ਕੁ ਉਮਰ ਦੇ ਨੌਜਵਾਨ ਨੇ ਜੀ?
ਇਹਨਾਂ ਦੀ ਉਮਰ ਤੇਈ ਤੇਈ ਚੌਵੀ ਚੌਵੀ ਸਾਲ, ਇੱਕ ਦੀ ਛੱਬੀ, ਇੱਕ ਦੀ ਤੇਈ ਚੌਵੀ।
ਬਰਾਮਦਗੀ ਕੀ ਹੋਈ ਇਹਨਾਂ ਕੋਲ ਸਰ?
ਬਰਾਮਦਗੀ ਇਹਨਾਂ ਕੋਲ ਹੁਣ ਜਿਹੜੇ ਪਹਿਲੇ ਸੀਗੇ ਉਹਨਾਂ ਕੋਲ ਦੋ ਪਿਸਟਲ ਰਿਕਵਰ ਕੀਤੇ ਸੀ, ਕਾਰ ਰਿਕਵਰ ਹੋਈ ਸੀਗੀ ਔਰ ਹੋਰ ਜਿਹੜੇ ਜਿਹੜੇ ਇਹਨਾਂ ਦੇ ਪਨਾਹਗੀਰ ਸੀਗੇ ਉਹ ਵੀ ਫੜੇ ਗਏ ਸੀ, ਜਿੱਥੇ ਜਿੱਥੇ ਵਾਰਦਾਤਾਂ ਕਰਕੇ ਜਾ ਕੇ ਪੰਚਕੂਲੇ ਦਾ ਇੱਕ ਹੋਟਲ ਉੱਥੇ ਰਹਿੰਦੇ, ਉਹ ਵੀ ਬੰਦੇ ਅਸੀਂ ਅਰੈਸਟ ਕਰ ਲਏ ਜਿੱਥੋਂ ਪਿਛਲੀ ਵਾਰ ਇਹ ਸਲਿੱਪ ਹੋਏ ਸੀ ਪੁਲਿਸ ਤੋਂ। ਤੇ ਹੁਣ ਇਹਨਾਂ ਕੋਲ ਦੋ ਪਿਸਟਲ ਅਸੀਂ ਰਿਕਵਰ ਕੀਤੇ, ਇੱਕ ਬੱਤੀ ਬੋਰ ਦਾ ਪਿਸਟਲ ਆ, ਲਾਈਵ ਕਾਰਟ੍ਰਿਜਸ ਨੇ, ਇੱਕ ਤੀਹ ਬੋਰ ਦਾ ਪਿਸਟਲ ਆ, ਦੋ ਮੋਟਰਸਾਈਕਲ ਨੇ, ਹੋਰ ਨਸ਼ੀਲੀਆਂ ਇਹਨਾਂ ਕੋਲ ਜਿਹੜੀਆਂ ਹੈਗੀਆਂ ਵਾ ਉਹ ਟੈਬਲੇਟਸ ਵਗੈਰਾ ਜਿਹੜੀਆਂ ਵਾ ਉਹ ਵੀ ਫੜੀਆਂ ਗਈਆਂ।
ਤੇ ਨਸ਼ਾ ਸਰ, ਹੋਰ ਵੀ ਨਸ਼ਾ ਨੁਸ਼ਾ ਇਹ ਕਰਦੇ ਆ, ਜਿਵੇਂ ਟਰਾਮਾਡੋਲ ਦੀਆਂ ਗੋਲੀਆਂ ਫੜੀਆਂ ਗਈਆਂ ਜੀ ਕੁਛ?
ਸਰ, ਕਿਵੇਂ ਉਹਨਾਂ ਦੇ?
ਟਰਾਮਾਡੋਲ ਦੀਆਂ, ਹਾਂ, ਨਸ਼ਾ ਜਿਹੜਾ ਮੁੰਡਾ ਮਨੀ ਆ ਉਹ ਨਸ਼ਾ ਨਹੀਂ ਕਰਦਾ, ਜਿਹੜਾ ਮੁੰਡਾ ਭਿੰਡਰ ਆ ਉਹ ਨਸ਼ੇ 'ਚ ਬਹੁਤ ਗੱਲ ਮਤਲਬ ਬਹੁਤ ਜ਼ਿਆਦਾ ਹਾਈ।
ਕੋਈ ਐਨਡੀ ਉਂਡੀ ਦੇ ਪਰਚੇ ਵੀ ਸਰ ਇਹਨਾਂ ਦੇ?
ਐਨਡੀ ਦਾ ਪਰਚਾ ਨਹੀਂ ਕੋਈ ਵੀ ਇਹਨਾਂ ਦੇ, ਐਨਡੀ ਦਾ ਪਰਚਾ ਪਹਿਲਾ ਹੋਇਆ ਜਿਹੜਾ ਅਸੀਂ ਹੁਣ ਇਹਨਾਂ ਕੋਲ ਫੜੀਆਂ ਇਹਨਾਂ ਦੀਆਂ ਗੋਲੀਆਂ ਗਾਲੀਆਂ।
ਸਰ, ਜਿਹੜੇ ਕਾਬੂ ਕੀਤੇ ਗਏ ਨੇ, ਕਿਸੇ ਚੈਕਿੰਗ ਦੌਰਾਨ ਕੀਤੇ ਗਏ ਨੇ?
ਸਰ, ਹੋਰ ਵੀ ਕਿਸੇ ਮਾਮਲੇ 'ਚ ਲੋੜੀਂਦੇ ਸਰ ਹੈਗੇ?
ਇਹ ਅੱਠ ਮਾਮਲਿਆਂ 'ਚ ਲੜਿੰਦੇ ਨੇ ਜੀ।